ਹਾਂ ਵੀ ਦੋਸਤੋ, ਝੋਟੀ ਆ ਪਹਿਲਣ, ਸਰਜੀਤ ਸਿੰਘ ਮਾਨ, ਆਪਾਂ ਸੀਤਾ ਮਾਨ ਵੀ ਕਹਿ ਦਿੰਦੇ ਆ, ਉਹਨਾਂ ਕੋਲੇ ਕਾਲੇ ਰੰਗ ਦੀ ਝੋਟੀ ਆ, ਪਹਿਲੇ ਸੂਏ ਆ, ਛੇ ਕਿਲੋ ਦੁੱਧ ਇਸ ਟਾਈਮ ਤਿਆਰ ਹੈਗਾ, ਮਗਰ ਕੱਟੀ ਆ, ਹੈ ਕੱਟੀ ਟੀਕੇ ਦੀ, ਪਰ ਉਹ ਡਾਕਟਰ ਨੂੰ ਪਤਾ ਵੀ ਉਹ ਕਿਹੜੇ ਜਾਣੀ ਕਿ ਬਰੀਡ ਆ, ਕਿਹੜੀ ਨਸਲ ਆ। ਉਹ ਕਿਉਂ ਆਇਆ, ਇਹ ਝੂਠ ਮਾਰਨ ਵਾਲਾ ਬੰਦਾ ਨਹੀਂ ਐਵੇਂ ਇਹ ਕਹਿੰਦਾ ਆਪਾਂ ਕਹਿ ਦਈਏ ਵੀ ਆਹ ਫਲਾਨਾ ਟੀਕਾ ਭਰਾਇਆ ਸੀਗਾ। ਉਹ ਚੀਜ਼ਾਂ ਆਪਾਂ ਚਲੋ ਆਪਾਂ ਜ਼ਿਮੀਂਦਾਰੇ 'ਚ ਥੋੜ੍ਹਾ ਜਿਹਾ ਘੱਟ ਗੌਰ ਘੱਟ ਵੀ ਆ ਪਹਿਲਾਂ ਤੋਂ ਹੀ ਗੱਲ, ਕਈ ਬੰਦੇ ਸੰਭਾਲ ਰੱਖਦੇ ਇਹ ਚੀਜ਼ਾਂ। ਤੇ ਛੇ ਕਿਲੋ ਦੁੱਧ ਤਿਆਰ ਆ ਤੇ ਝੋਟੀ ਤੁਹਾਨੂੰ ਦਿਖਾ ਦਿੰਨੇ ਆ ਤੇ ਬਾਕੀ ਤੁਹਾਡੀ ਗੱਲ ਕਰਾਵਾਂਗੇ ਬਾਈ ਨਾਲ ਤੇ ਰੇਟ ਤੁਹਾਨੂੰ ਦੱਸ ਦਾਂਗੇ ਤੇ ਉੱਤੇ ਫੋਨ ਨੰਬਰ ਚਲਾਵਾਂਗੇ ਆਪਾਂ। ਫੋਨ ਨੰਬਰ ਚਲਾ ਕੇ ਤੇ ਇਹਨਾਂ ਰੇਟ ਗੱਲ ਕਰ ਲਿਓ ਰੇਟ ਦੀ। ਤੇ ਆਹ ਤੁਹਾਨੂੰ ਝੋਟੀ ਦਿਖਾ ਦਿੰਨੇ ਆ। ਤੋਂ ਕੱਟ ਮਾਰ ਦੋਸਤੋ, ਆਹ ਕੱਟੀ ਆ ਮਗਰ ਤੇ ਆਹ ਝੋਟੀ ਆ, ਆਹ ਤੁਹਾਨੂੰ ਦਿਖਾ ਦਿੰਨੇ ਆ। ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ। ਆਹ ਵੇਖੋ, ਜਮਾਂ ਪਤਲਾ ਮੂੰਹ ਆ ਤੇ ਕਾਲੇ ਰੰਗ ਦੀ ਆ, ਜਮਾਂ ਚਿੱਟਾ ਇੱਕ ਵਾਲ ਵੀ ਨਹੀਂ, ਪੂਛ ਤੇ ਵਾਲ ਵੀ ਹੈ ਨਹੀਂ ਚਿੱਟਾ। ਤੇ ਆਹ ਤੁਹਾਨੂੰ ਦਿਖਾ ਦਿੰਨੇ ਆ। ਆ ਮਾੜਾ ਜਿਹਾ ਮਨ ਪੂਛ ਜੀ ਮਾੜਾ ਇਹਦੇ ਨੂੰ ਕਰੀ, ਮੈਥੋਂ ਮਾੜਾ ਜਿਹਾ ਜੱਕਦੀ ਜੀ ਆ। ਤੇ ਆਹ ਸਮਾਈ ਤੁਸੀਂ ਵੇਖ ਹੀ ਲਈ ਹੋਣੀ ਆ। ਇਹ ਉਹ ਝੋਟੀ ਦਾ ਤੁਹਾਨੂੰ ਦਿਖਾ ਦਾਂਗੇ, ਕਿਉਂ ਜਿਹੜਾ ਪਸ਼ੂ ਸ਼ੌਂਕ ਨਾਲ ਪਾਲਿਆ ਹੁੰਦਾ, ਘਰ ਦੀ ਪਾਲੀ ਵੀ ਆ ਇਹ, ਤੇ ਆਵੇ ਅੰਦਰ ਮੱਛਰਦਾਨੀ ਲਾਈ ਵੀ ਆ, ਪੱਖੇ ਪੁੱਖੇ ਲੱਗੇ ਵੇ ਆ। ਤੇ ਜੇ ਕੋਈ ਬੰਦਾ ਸ਼ੌਂਕੀ ਲਿਜਾਣਾ ਚਾਹੁੰਦਾ ਤਾਂ ਬਾਈ ਦਾ ਆਪਾਂ ਉੱਤੇ ਨੰਬਰ ਚਲਾਵਾਂਗੇ। ਫੇਰ ਦੱਸ ਦਿੰਨੇ ਆ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਵੱਡਾ ਅਗਵਾੜ, ਸਰਜੀਤ ਮਾਨ, ਸੀਤਾ ਮਾਨ ਕਹਿ ਕੇ ਜਿੱਥੋਂ ਮਰਜ਼ੀ ਪੁੱਛ ਸਕਦੇ ਹੋ ਵੱਡੇ ਅਗਵਾੜ 'ਚ। ਤੇ ਆਹ ਤੁਹਾਨੂੰ ਝੋਟੀ ਆਪਾਂ ਦਿਖਾਤੀ ਆ। ਤੇ ਆਹ ਦੇਖੋ, ਤੇ ਥਣਾ ਥੁਣਾ ਦੀ ਬਹੁਤ ਸਾਫ਼ ਆ। ਤੇ ਆਹ ਸਾਰਾ ਤੁਹਾਨੂੰ ਜਿਹੜਾ ਰੰਗ ਢੰਗ ਦਿਖਾਤਾ। ਤੇ ਗਾਂਹ ਆਪਾਂ ਬਾਈ ਤੋਂ ਵੀ ਪੁੱਛ ਲੈਂਦੇ ਆ ਵੀ ਘਰ ਦੀ ਪਾਲੀ ਆ ਜਾਂ ਲੈ ਕੇ ਆਂਦੀ ਸੀ, ਤੇ ਇਹ ਆਪਾਂ ਗੱਲਬਾਤ ਤੁਹਾਡੀ ਮਾਲਕ ਨਾਲ ਕਰਾਵਾਂਗੇ। ਤੇ ਆ ਮਗਰ ਕੱਟੀ ਆ, ਕੱਟੀ ਵੀ ਕਾਲੇ ਰੰਗ ਦੀ ਬਹੁਤ ਸੋਹਣੀ ਸ਼ਾਨਦਾਰ। ਤੇ ਵੈਸੇ ਤਾਂ ਅੱਜ ਕੱਲ੍ਹ ਦੋਸਤੋ ਗੱਲ ਇਹ, ਪਸ਼ੂ ਨਾ ਲੋਕ ਪਾਲਣੋਂ ਹੀ ਹਟ ਗਏ, ਪਸ਼ੂ ਬਹੁਤ ਘੱਟ ਮਿਲਦੇ ਆ। ਤੇ ਜਿਹੜਾ ਬੰਦਾ ਕੋਈ ਸ਼ੌਂਕ ਨਾਲ ਪਾਲਦਾ ਫਿਰ ਉਹ ਤਕਰੀਬਨ ਤਕਰੀਬਨ ਮੁੱਲ ਤਾਂ ਫਿਰ ਅੱਜ ਕੱਲ੍ਹ ਸੋਨੇ ਦਾ ਭਾਅ ਹੀ ਬਣਿਆ ਪਿਆ ਹੈਗਾ। ਤੇ ਆਪਾਂ ਬਾਕੀ ਗੱਲ ਕਰਾ ਦਿੰਦੇ ਆ ਤੁਹਾਡੀ। ਤੇ ਹਾਂ ਵੀ ਮਾਨਾ, ਕਿਵੇਂ ਆ?
ਠੀਕ ਆ ਬਾਈ ਜੀ, ਚਲੋ ਸਭ ਸਹੀ ਆ।
ਤੇ ਬਹੁਤ ਵਧੀਆ ਜੀ। ਤੇ ਆਪਣਾ ਇਹ ਪਹਿਲੀ ਗੱਲ ਤਾਂ ਐਂ ਦੱਸੋ ਵੀ ਤੁਹਾਡੀ ਇਹ ਘਰ ਦੀ ਪਾਲੀ ਵੀ ਹੈ ਕੱਟੀ?
ਹਾਂਜੀ, ਬਿਲਕੁਲ ਘਰ ਦੀ, ਤਿੰਨ ਸਾਲ ਦੀ ਉਮਰ ਹੋ ਗਈ ਅੱਜ ਇਹਦੀ।
ਘਰ ਦੀ ਤਿੰਨ ਸਾਲ ਦੀ ਅੱਜ ਹੋਈ ਆ, ਠੀਕ ਹੈ।
ਤੇ ਇਹਦਾ ਸੇਵਾ ਨਾਲ ਆ ਚਲੋ ਹੈ, ਜੇ ਇਹਨਾਂ ਨੂੰ ਸਹੀ ਪਾਊਡਰ ਪਾਡਰ ਸਹੀ ਚਾਰਿਆ ਜਾਵੇ, ਸਾਰਾ ਕੁਝ ਸਹੀ ਹੋਵੇ।
ਹਾਂ ਹਾਂ, ਬਿਲਕੁਲ।
ਆ ਛੋਟਾ ਕੱਟੀ ਆ, ਆਹ ਛੋਟੀ, ਇਹਨੂੰ ਆਪਾਂ ਸਹੀ ਤਰੀਕੇ ਨਾਲ ਦੁੱਧ ਛੱਡਾਂਗੇ, ਇਹਦੀ ਹੁਣ ਹੁਣ ਤੋਂ ਟ੍ਰੀਟਮੈਂਟ ਹੋਣ ਲੱਗ ਜੂ, ਪਸ਼ੂ ਆ ਕੇ ਫੁਰਨਾ ਜਲਦੀ।
ਥੋੜਾ ਥੋੜਾ ਜਲਦੀ ਸੂਗੀ।
ਹਾਂ, ਤੇ ਰੇਟ ਰੂਟ ਕੀ ਰੱਖਿਆ ਇਹਦਾ?
ਇੱਕ ਲੱਖ ਦਸ ਹਜ਼ਾਰ ਰੁਪਈਆ।
ਇੱਕ ਲੱਖ ਦਸ ਹਜ਼ਾਰ ਰੁਪਈਆ।
ਹਾਂ, ਪਿਓਰ ਜਮਾ ਸਹੀ ਆ।
ਯਾਨੀ ਕਿ ਬੰਦਾ ਜੇ ਕੋਈ ਗਰੰਟੀ ਸ਼ੁਦਾ ਲਿਜਾਣਾ ਚਾਹੇ, ਬੇਸ਼ੱਕ ਕੋਈ ਯਾਰ ਮਿੱਤਰ ਹੋਵੇ, ਕੋਈ ਭੋਰਾ ਨੁਕਸ ਨਹੀਂ ਬਾਈ। ਇਹ ਬਾਈ ਕਹਿੰਦਾ ਵੀ ਘਰੇ ਰੱਖਣ ਵਾਲਾ ਦੁੱਧ ਪੀਣ ਵਾਲੇ ਨੂੰ ਇਹ ਦੇ ਕੇ ਖੁਸ਼ ਆ, ਜਿਹੜੇ ਨੇ ਦੁੱਧ ਪੀਣਾ। ਤੇ ਦੁੱਧ ਹੁਣ ਕਿੰਨਾ ਤਿਆਰ ਹੈਗਾ?
ਛੇ ਲੀਟਰ ਬਿਲਕੁਲ।
ਛੇ ਲੀਟਰ ਤਿਆਰ ਆ। ਤੇ ਛੇ ਲੀਟਰ ਤਿਆਰ ਆ ਤੇ ਸੂਈ ਨੂੰ ਕਿੰਨੇ ਦਿਨ ਹੋ ਗਏ?
ਇੱਕ ਤਰੀਕ ਦੀ ਸੂਈ ਦੇ।
ਇੱਕ ਤਰੀਕ ਦੀ ਸੂਈ ਆ। ਤੇ ਅੱਜ ਫਿਰ ਤਾਂ ਸੱਤ ਦਿਨ ਹੀ ਹੋਏ ਆ ਜੀ, ਤੇ ਫਿਰ ਤਾਂ ਦੁੱਧ ਹਜੇ ਚੜ੍ਹਨਾ ਇਹਨੇ।
ਹਾਂ ਹਾਂ, ਚੜੂਗੀ।
ਹਾਂ, ਤੇ ਦੋਸਤੋ ਆਪਾਂ ਨੰਬਰ ਚਲਾਉਣੇ ਆ ਉੱਤੇ, ਤੇ ਕੰਟੈਕਟ ਕਰ ਲਿਓ। ਤੇ ਹੋਰ ਮਾਨਾ ਕੋਈ ਇਹਦੇ ਵਿੱਚੋਂ ਕੋਈ ਹੋਰ ਤਾਂ ਨਹੀਂ ਵਿਕਾਊ ਪਸ਼ੂ?
ਨਹੀਂ, ਇੱਕ ਮਹੀਨੇ ਨੂੰ ਇਹ ਵੇਚਾਂਗੇ।
ਅੱਛਾ, ਚਲੋ ਤਾਂ ਉਦੋਂ ਪਾ ਦਾਂਗੇ।
ਆ ਕੱਟੀਆਂ ਕੁੱਟੀਆਂ ਵੀ ਦਿਖਾ ਦਿੰਦੇ।
ਤੇ ਦੋਸਤੋ ਗੱਲ ਇਹ ਆ ਵੀ ਅੱਜ ਕੋਈ ਚੋ ਕੇ ਵੀ ਲਿਜਾ ਸਕਦਾ, ਕਿਉਂ ਬੰਦਾ ਇਹ ਝੂਠ ਮਾਰਨ ਵਾਲਾ ਹੈ ਨਹੀਂਗਾ। ਤੇ ਜੇ ਕਿਸੇ ਨੇ ਚੋ ਕੇ ਲਿਜਾਣੀ ਆ ਦੋ ਡੰਗ, ਚੋ ਕੇ ਵੀ ਲਿਜਾ ਸਕਦਾ। ਤੇ ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਤੇ ਨੰਬਰ ਆਪਾਂ ਦੱਸ ਦਿੰਨੇ ਬਾਈ ਦਾ ਕਿੰਨਾ ਨੰਬਰ ਆ, ਮਾਨਾ ਨੰਬਰ ਬੋਲ ਦੇ ਕਿੰਨਾ?
ਪਚਾਨਵੇਂ ਜ਼ੀਰੋ ਅਠਾਰਾਂ ਅਠਾਰਾਂ ਸੱਤ ਸੌ ਚਾਰ,
ਪਚਾਨਵੇਂ ਜ਼ੀਰੋ ਅਠਾਰਾਂ ਅਠਾਰਾਂ ਸੱਤ ਸੌ ਚਾਰ। ਦੋਸਤੋ ਸਰਜੀਤ ਮਾਨ, ਸੀਤਾ ਮਾਨ ਵੀ ਕਹਿੰਦੇ ਆ। ਪਚਾਨਵੇਂ
ਜ਼ੀਰੋ ਅਠਾਰਾਂ ਅਠਾਰਾਂ ਸੱਤ ਸੌ ਚਾਰ।
ਜ਼ੀਰੋ ਅਠਾਰਾਂ ਅਠਾਰਾਂ ਸੱਤ ਸੌ ਚਾਰ ਇਹ ਨੰਬਰ ਹੈਗਾ। ਤੇ ਜਦੋਂ ਮਰਜ਼ੀ ਕੰਟੈਕਟ ਕਰ ਲਿਓ, ਨੰਬਰ ਇਹਦਾ ਚੌਵੀ ਘੰਟੇ ਚੱਲਦਾ ਹੁੰਦਾ। ਤੇ ਮੁੱਲ ਇਹਨੇ ਤੁਹਾਨੂੰ ਦੱਸਤਾ, ਤੇ ਮਾਨਤਾਨ ਬਾਹਲਾ ਨਹੀਂ ਹੋਣਾ ਇਹਦੇ ਚੋਂ, ਤੇ ਮੁੱਲ ਇਹਨੇ ਜਾਇਜ਼ ਹੀ ਰੱਖਿਆ। ਤੇ ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ।